Sach de raah TV ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਬੇਸ਼ੁਮਾਰ ਹੋ ਰਹੀ ਹੈ ਬਰਸਾਤ। ਦਰਿਆਵਾਂ ਦੇ ਵਿੱਚ ਪਾਣੀ ਫਿਰ ਵੱਧਦਾ ਨਜ਼ਰ ਆ ਰਿਹਾ ਹੈ। ਕਿਸਾਨ ਆਮ ਲੋਕ ਡਰੇ ਹੋਏ ਨੇ ਇਸ ਬਰਸਾਤ ਤੋਂ। ਕਿਹਾ ਜਿੱਥੇ ਦਰਿਆਵਾਂ ਦਾ ਪਾਣੀ ਘਟ ਰਿਹਾ ਸੀ, ਪਰ ਕੁਦਰਤੀ ਮਾਰਨ ਮਾਰ ਨਾਲ ਪਾਣੀ ਵੱਧਦਾ ਫਿਰ ਨਜ਼ਰ ਆ ਰਿਹਾ ਹੈ। ਅੰਮ੍ਰਿਤਸਰ ਗੁਰੂ ਦੀ ਨਗਰੀ ਦੇ ਵਿੱਚ ਹਰਿਮੰਦਰ ਸਾਹਿਬ ਦੇ ਅੰਦਰ ਵੀ ਬਰਸਾਤ ਕਾਫੀ ਹੋ ਰਹੀ ਹੈ। ਪੰਜਾਬ ਦੇ ਵਿੱਚ ਖਤਰੇ ਦੀ ਘੰਟੀ ਵੱਜਦੀ ਨਜ਼ਰ ਆ ਰਹੀ ਹੈ। ਹੋਰ ਖਬਰਾਂ ਦੇਖਣ ਲਈ ਸੱਚ ਦੀ ਰਾਹ ਟੀਵੀ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਹਰੇਕ ਖਬਰ ਤੁਹਾਡੇ ਤੱਕ ਪਹਿਲ ਦੇ ਆਧਾਰ ਤੇ ਪਹੁੰਚ ਸਕੇ। ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਪੱਤਰਕਾਰ ਨਰਿੰਦਰਪੁਰੀ ਦੀ ਵਿਸ਼ੇਸ਼ ਰਿਪੋਰਟ। ਸੱਚ ਦੀ ਰਾਹ ਟੀਵੀ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਬੇਸ਼ੁਮਾਰ ਹੋ ਰਹੀ ਹੈ ਬਰਸਾਤ। ਦਰਿਆਵਾਂ ਦੇ ਵਿੱਚ ਪਾਣੀ ਫਿਰ ਵੱਧਦਾ ਨਜ਼ਰ ਆ ਰਿਹਾ ਹੈ। ਕਿਸਾਨ ਆਮ ਲੋਕ ਡਰੇ ਹੋਏ ਨੇ ਇਸ ਬਰਸਾਤ ਤੋਂ। ਕਿਹਾ ਜਿੱਥੇ ਦਰਿਆਵਾਂ ਦਾ ਪਾਣੀ ਘਟ ਰਿਹਾ ਸੀ। ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਬੇਸ਼ੁਮਾਰ ਹੋ ਰਹੀ ਹੈ ਬਰਸਾਤ। ਦਰਿਆਵਾਂ ਦੇ ਵਿੱਚ ਪਾਣੀ ਫਿਰ ਵੱਧਦਾ ਨਜ਼ਰ ਆ ਰਿਹਾ ਹੈ। ਕਿਸਾਨ ਆਮ ਲੋਕ ਡਰੇ ਹੋਏ ਨੇ ਇਸ ਬਰਸਾਤ ਤੋਂ। ਕਿਹਾ ਜਿੱਥੇ ਦਰਿਆਵਾਂ ਦਾ ਪਾਣੀ ਘਟ ਰਿਹਾ ਸੀ, ਪਰ ਕੁਦਰਤੀ ਮਾਰਨ ਮਾਰ ਨਾਲ ਪਾਣੀ ਵੱਧਦਾ ਫਿਰ ਨਜ਼ਰ ਆ ਰਿਹਾ ਹੈ। ਅੰਮ੍ਰਿਤਸਰ ਗੁਰੂ ਦੀ ਨਗਰੀ ਦੇ ਵਿੱਚ ਹਰਿਮੰਦਰ ਸਾਹਿਬ ਦੇ ਅੰਦਰ ਵੀ ਬਰਸਾਤ ਕਾਫੀ ਹੋ ਰਹੀ ਹੈ। ਪੰਜਾਬ ਦੇ ਵਿੱਚ ਖਤਰੇ ਦੀ ਘੰਟੀ ਵੱਜਦੀ ਨਜ਼ਰ ਆ ਰਹੀ ਹੈ। ਹੋਰ ਖਬਰਾਂ ਦੇਖਣ ਲਈ ਸੱਚ ਦੀ ਰਾਹ ਟੀਵੀ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਹਰੇਕ ਖਬਰ ਤੁਹਾਡੇ ਤੱਕ ਪਹਿਲ ਦੇ ਆਧਾਰ ਤੇ ਪਹੁੰਚ ਸਕੇ। ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਪੱਤਰਕਾਰ ਨਰਿੰਦਰਪੁਰੀ ਦੀ ਵਿਸ਼ੇਸ਼ ਰਿਪੋਰਟ। ਸੱਚ ਦੀ ਰਾਹ ਟੀਵੀ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਬੇਸ਼ੁਮਾਰ ਹੋ ਰਹੀ ਹੈ ਬਰਸਾਤ। ਦਰਿਆਵਾਂ ਦੇ ਵਿੱਚ ਪਾਣੀ ਫਿਰ ਵੱਧਦਾ ਨਜ਼ਰ ਆ ਰਿਹਾ ਹੈ। ਕਿਸਾਨ ਆਮ ਲੋਕ ਡਰੇ ਹੋਏ ਨੇ ਇਸ ਬਰਸਾਤ ਤੋਂ। ਕਿਹਾ ਜਿੱਥੇ ਦਰਿਆਵਾਂ ਦਾ ਪਾਣੀ ਘਟ ਰਿਹਾ ਸੀ, ਪਰ ਕੁਦਰਤੀ ਮਾਰਨ ਮਾਰ ਨਾਲ ਪਾਣੀ ਵੱਧਦਾ ਫਿਰ ਨਜ਼ਰ ਆ ਰਿਹਾ ਹੈ। ਅੰਮ੍ਰਿਤਸਰ ਗੁਰੂ ਦੀ ਨਗਰੀ ਦੇ ਵਿੱਚ ਹਰਿਮੰਦਰ ਸਾਹਿਬ ਦੇ ਅੰਦਰ ਵੀ ਬਰਸਾਤ ਕਾਫੀ ਹੋ ਰਹੀ ਹੈ। ਪੰਜਾਬ ਦੇ ਵਿੱਚ ਖਤਰੇ ਦੀ ਘੰਟੀ ਵੱਜਦੀ ਨਜ਼ਰ ਆ ਰਹੀ ਹੈ। ਹੋਰ ਖਬਰਾਂ ਦੇਖਣ ਲਈ ਸੱਚ ਦੀ ਰਾਹ ਟੀਵੀ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਹਰੇਕ ਖਬਰ ਤੁਹਾਡੇ ਤੱਕ ਪਹਿਲ ਦੇ ਆਧਾਰ ਤੇ ਪਹੁੰਚ ਸਕੇ। ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਪੱਤਰਕਾਰ ਨਰਿੰਦਰਪੁਰੀ ਦੀ ਵਿਸ਼ੇਸ਼ ਰਿਪੋਰਟ। ਸੱਚ ਦੀ ਰਾਹ ਟੀਵੀ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਬੇਸ਼ੁਮਾਰ ਹੋ ਰਹੀ ਹੈ ਬਰਸਾਤ। ਦਰਿਆਵਾਂ ਦੇ ਵਿੱਚ ਪਾਣੀ ਫਿਰ ਵੱਧਦਾ ਨਜ਼ਰ ਆ ਰਿਹਾ ਹੈ।